ਮੁੱਦਾ ਉਠਾਇਆ ਸੀ ਅੰਮ੍ਰਿਤਪਾਲ ਦਾ ਤੇ ਉਹਦਾ ਬੰਦੀ ਸਿੰਘਾਂ ਦਾ, ਤੇ ਆਂਹਦੇ ਕਿ ਅੱਤਵਾਦੀ ਆ। ਚਾਰਾਂ ਬੰਦਿਆਂ ਨੇ ਮੈਨੂੰ ਕਿਹਾ ਕਿ ਅੱਤਵਾਦੀ ਆ।
ਨਹੀਂ, ਨਹੀਂ, ਤੇ ਮੈਂ ਸਵਾਲ ਦਾ ਜਵਾਬ ਦਿੰਦਾ ਤੇਰੇ ਦਾ। ਸਾਡੇ ਹਾਲਾਤ ਪਤਾ ਕੀ ਹੋਏ ਪਏ ਆ? ਇੱਕ ਨਾ ਉਹ ਤੁਸੀਂ ਕਹਾਣੀ ਪੜ੍ਹੀ ਹੋਣੀ ਆ, ਸੁਣੀ, ਸੁਣੀ ਵੀਰ ਮੇਰਿਆ, ਸੁਣੀ ਕਹਾਣੀ। ਉਹ ਕਹਿੰਦੇ ਨਪੋਲੀਅਨ ਨੇ ਨਾ, ਨਪੋਲੀਅਨ ਇੱਕ ਰਾਜਾ ਹੋਇਆ, ਉਹਨੇ ਬਹੁਤ ਦੇਸ਼ ਜਿੱਤੇ ਆ। ਉਹਨੇ ਮੁਹੰਮਦ ਕਰੀਮ ਨੂੰ ਫੜ ਲਿਆ। ਸੁਣਨ ਵਾਲੀ ਗੱਲ ਹੈ, ਜੰਗ ਦੇ ਮੈਦਾਨ 'ਚ। ਇਹ ਕਹਾਣੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਪ੍ਰਚਲਿਤ ਹੋ ਰਹੀ ਹੈ। ਹਾਂ, ਉਹ ਕਹਿੰਦੇ ਮੁਹੰਮਦ ਕਰੀਮ ਨੂੰ ਫੜ ਲਿਆ ਤੇ ਉਹ ਮੁਹੰਮਦ ਕਰੀਮ ਨੂੰ ਕਹਿੰਦਾ ਵੀ ਯਾਰ ਤੂੰ ਬੜਾ ਸੂਰਮਾ ਬੰਦਾ, ਬਹੁਤ ਬਹਾਦਰੀ ਨਾਲ ਤੂੰ ਲੜਿਆ ਤੇ ਮੈਂ ਸੂਰਮਿਆਂ ਦੀ ਕਦਰ ਕਰਦਾ, ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ, ਪਰ ਤੂੰ ਮੇਰੇ ਬੰਦੇ ਬਹੁਤ ਮਾਰਤੇ ਜੰਗ 'ਚ ਤੇ ਮੈਨੂੰ 10,000 ਸੋਨੇ ਦੀਆਂ ਮੋਹਰਾਂ ਦੇ ਦੇ ਲਿਆ ਕੇ। ਉਹ ਭਾਈ ਉਹਨੇ ਆਖਿਆ, ਚਲੋ ਮੈਂ ਆਪਣੇ ਲੋਕਾਂ 'ਚ ਜਾਣਾ। ਉਹ ਸਾਡੇ ਵਰਗੇ ਆ ਗਿਆ ਪਿੰਡਾਂ ਸ਼ਹਿਰਾਂ 'ਚ। ਉਹ ਕਹਿੰਦਾ, ਭਾਈ ਮੈਂ ਨੈਪੋਲੀਅਨ ਨਾਲ ਲੜਿਆ, ਤੁਹਾਡੀ ਖਾਤਰ ਲੜਿਆ ਤੇ ਮੈਨੂੰ 10,000 ਮੋਹਰਾਂ ਚਾਹੀਦੀਆਂ। ਉਹ ਉਲਟੇ ਪਤਾ ਕੀ ਕਹਿੰਦੇ? ਕਹਿੰਦੇ, ਤੂੰ ਤਾਂ ਨੁਕਸਾਨ ਬਹੁਤ ਕਰਾਤਾ, ਸਾਡੀਆਂ ਦੁਕਾਨਾਂ ਬੰਦ ਰਹੀਆਂ, ਸਾਡੇ ਕਾਰੋਬਾਰ ਤਬਾਹ ਹੋ ਗਏ, ਤੇਰੇ ਕਰਕੇ ਹੋਏ ਆ, ਅਸੀਂ ਤਾਂ ਦੁੱਕੀ ਨਹੀਂ ਦੇਣੀ। ਉਹ ਫਿਰ ਜਾ ਕੇ ਉਹਨੇ ਫਾਹੇ ਲਾਉਣ ਤੋਂ ਪਹਿਲਾਂ ਨਪੋਲੀਅਨ ਨੇ ਪਤਾ ਕੀ ਕਿਹਾ ਮੁਹੰਮਦ ਕਰੀਮ ਨੂੰ? ਉਹ ਕਹਿੰਦਾ, ਮੈਂ ਤੈਨੂੰ ਇਸ ਕਰਕੇ ਨਹੀਂ ਮਾਰਦਾ ਵੀ ਤੂੰ ਮੇਰੇ ਬੰਦੇ ਮਾਰੇ ਆ, ਤੇਰੀ ਮੌਤ ਦਾ ਕਾਰਨ ਤੇਰੇ ਆਹ ਗੁਲਾਮ ਲੋਕ ਨੇ, ਜਿਨ੍ਹਾਂ ਖਾਤਰ ਤੂੰ ਲੜਿਆ, ਤੇ ਉਹ ਕਹਿੰਦਾ ਸਾਡਾ ਨੁਕਸਾਨ ਹੋ ਗਿਆ, ਅਸੀਂ ਨਫੇ ਨੁਕਸਾਨ 'ਚ ਪਏ ਆ। ਸਾਨੂੰ ਲੱਗਦਾ ਅੰਮ੍ਰਿਤਪਾਲ ਆ ਕੇ ਪਤਾ ਨਹੀਂ ਕੀ ਕਰ ਗਿਆ। ਉਹਦਾ ਪਿਓ ਘਰੇ ਆ, ਘਰ ਵਾਲੀ ਪੁਲਿਸ ਵਾਲੇ ਰੋਜ਼ ਪੁੱਛਗਿੱਛ ਕਰਦੇ ਆ, ਚਾਚਾ NSA ਲਾ ਕੇ ਅੰਦਰ ਸਿੱਟਤਾ, ਭਰਾ ਅੰਦਰ ਸਿੱਟਤਾ, ਉਹ ਪਤਾ ਨਹੀਂ ਕਿੱਥੇ ਭੱਜਿਆ ਫਿਰਦਾ। ਸਾਡੇ ਲੋਕਾਂ ਨੂੰ ਲੱਗਦਾ ਕਿ ਇਹ ਸਾਡੇ ਜਵਾਕ ਮਰਵਾ ਦੂ, ਇਹ ਅੱਤਵਾਦੀ ਹੈ। ਉਹ ਗਧੇ ਨੂੰ
ਤਾਂ ਹੋਊਗਾ, ਆਪਾਂ ਨੂੰ ਡਰਾਉਣ ਵਾਸਤੇ ਬਣਾਇਆ ਹੋਇਆ ਸਾਰਾ।
ਇਹ ਗਧੇ ਨੂੰ ਨੂਣ ਦੇਈਦਾ ਸੀ।
ਨਸ਼ੇ ਛਡਾਤੇ, ਅੰਮ੍ਰਿਤ ਛਕਾਤਾ ਲੋਕਾਂ ਨੂੰ, ਇੱਥੇ ਨਸ਼ਿਆਂ ਨਾਲ ਮੁੰਡੇ ਮਰੀ ਜਾਂਦੇ ਆ ਲੋਕਾਂ ਦੇ।
ਕਿੰਨੇ ਮੁੰਡੇ ਮੈਨੂੰ ਮਿਲੇ ਆ ਪਿੰਡਾਂ 'ਚ ਜਿਹੜੇ ਕਹਿੰਦੇ ਬਈ ਅੰਮ੍ਰਿਤਪਾਲ ਕਰਕੇ ਅੰਮ੍ਰਿਤ ਵੀ ਛਕਿਆ, ਚਿੱਟਾ ਵੀ ਛੱਡਿਆ। ਕੀ ਮਾੜਾ ਕਰ ਰਿਹਾ ਸੀ? ਪਰ ਉਹਨੂੰ ਬਣਾ ਕੇ ਕੀ ਪੇਸ਼ ਕੀਤਾ ਗਿਆ? ਅੱਤਵਾਦੀ, ਵੱਖਵਾਦੀ, ਦੇਸ਼ ਤੋੜਨ ਵਾਲਾ। ਇਹ ਗੱਲ ਧਿਆਨ ਰੱਖੋ, ਇਹ ਹਿਟਲਰ ਕਹਿੰਦਾ ਹੁੰਦਾ ਸੀ ਕਿ ਇੱਕ ਝੂਠ ਨੂੰ 100 ਵਾਰੀ ਬੋਲੋ, ਸੱਚ ਲੱਗਣ ਲੱਗ ਜਾਂਦਾ। ਕਿਸੇ ਵਿਦਵਾਨ ਨੇ ਲਿਖਿਆ ਕਿ ਜੇ ਤੁਸੀਂ ਚੁਕੰਨੇ ਨਹੀਂ ਹੋਵੋਗੇ ਤਾਂ ਜਿਹੜਾ ਮੀਡੀਆ ਹੈ, ਇਹ ਤੁਹਾਡੇ ਲੋਕਾਂ ਨੂੰ ਤੁਹਾਡੇ ਖਿਲਾਫ ਕਰ ਦੂਗਾ। ਅੱਜ ਆਈਡੀਆਂ ਬਣਾਈਆਂ ਹੁੰਦੀਆਂ, ਫੋਟੋ ਲੱਗੀ ਆ ਦਰਬਾਰ ਸਾਹਿਬ ਦੀ, ਸੰਤਾਂ ਦੀ, ਭਗਤ ਸਿੰਘ ਦੀ, ਗਾਲਾਂ ਕੱਢਦੇ ਆ, ਖੋਲ੍ਹ ਕੇ ਦੇਖੋ ਆਈਡੀ ਲੌਕ ਹੁੰਦੀ ਹੈ। ਏਜੰਸੀਆਂ ਕੋਲੇ ਐਡਾ ਵੱਡਾ IT cell ਹੈ, ਜਿਹਨੂੰ ਮਰਜ਼ੀ ਆਈਡੀਆਂ ਬਣਾ ਕੇ ਫੋਟੋਆਂ ਲਾ ਕੇ ਜਿਹਨੂੰ ਮਰਜ਼ੀ ਗਾਲਾਂ ਕੱਢ ਦਿਓ। ਬਦਨਾਮ ਕੌਣ ਹੋ ਰਿਹਾ? ਸਿੱਖ। ਸੋ ਇਹ ਵਰਤਾਰੇ ਨੂੰ ਸਮਝੋ ਵਾਪਰ ਕੀ ਰਿਹਾ। ਸਾਡੇ ਨਾਲ ਅਸਲ ਦਿਮਾਗੀ ਤੌਰ ਤੇ ਖੇਡ ਖੇਡੀ ਜਾ ਰਹੀ ਹੈ।